ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਹੁਕਮਨਾਮਾ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੀ ਧੁਰ ਕੀ ਬਾਣੀ ਰਾਹੀਂ ਫਰਮਾਨ ਕਰਦੇ ਹਨ। ਸ਼ਲੋਕ ਮਹੱਲਾ ਪੰਜਵਾਂ। ਆਦ ਮਧ ਅਰ ਅੰਤ ਪਰਮੇਸ਼ਰ ਰਖਿਆ। ਇਸ ਜੀਵ ਦਾ ਜਿਹੜਾ ਆਦ ਹੈ ਤੇ ਮੱਧ ਜਿਹੜੀ ਇਹਦੀ ਜਵਾਨੀ ਆ, ਇਹਦਾ ਜੀਵਨ ਹੈ, ਜੋ ਜਿਹੜਾ ਜੀਵਨ ਇਹ ਬਤੀਤ ਕਰ ਰਿਹਾ ਹੈ, ਔਰ ਅੰਤ ਜਿਹੜਾ ਅੰਤ ਜਿੱਥੇ ਨੇ ਜਾਣਾ, ਇਹਦੇ ਵਿੱਚ ਪਰਮੇਸ਼ਰ ਰੱਖਿਆ ਕਰਦਾ ਹੈ। ਪਰਮਾਤਮਾ ਇਸ ਜੀਵ ਦੀ ਰੱਖਿਆ ਕਰਦਾ ਹੈ। ਮਾਤ ਗਰਭੈ ਆਪਨ ਦੇ ਤਹਿ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੂ ਤਾਰਨ ਹਾਰੇ। ਮਾਤਾ ਦੇ ਪੇਟ ਤੋਂ ਲੈ ਕੇ ਅੰਤ ਤੱਕ ਇਹਦੇ ਜੀਵ, ਇਸ ਜੀਵ ਦੀ ਰੱਖਿਆ ਪਰਮੇਸ਼ਰ, ਪਰਮੇਸ਼ਰ ਦਾ ਨਾਮ ਗੁਰੂ ਇਹਦੀ ਰੱਖਿਆ ਕਰਦੇ ਹਨ। ਸਤਿਗੁਰ ਦਿੱਤਾ ਹਰ ਨਾਮ ਅੰਮ੍ਰਿਤ ਚਖਿਆ। ਗੁਰੂ ਦਿਆਲ ਹੋ ਜਾਵੇ, ਜੀਵ ਗੁਰੂ ਦੀ ਸ਼ਰਨ ਪੈ ਜਾਵੇ ਤਾਂ ਗੁਰੂ ਦਿਆਲ ਹੋ ਕੇ ਨਾਮ ਦੀ ਦਾਤ ਬਖਸ਼ਿਸ਼ ਕਰਦਾ ਹੈ। ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਜੋ ਪਰਮੇਸ਼ਰ ਨਾਲ ਜੁੜਿਆ ਹੋਇਆ ਜੀਵ ਆਤਮਾ ਕੋਈ ਰੱਬ ਦਾ ਪਿਆਰਾ, ਉਹ ਕੀ ਨਾਮ ਦੀ ਦਾਤ ਬਖਸ਼ਿਸ਼ ਕਰਦਾ ਹੈ ਤੇ ਪ੍ਰਾਣੀ ਨਾਮ ਦੀ ਦਾਤ ਲੈ ਕੇ ਹੁਕਮ ਵਿੱਚ ਰਹਿੰਦਾ ਹੈ, ਉਸ ਨਾਮ ਦੀ ਆਰਾਧਨਾ ਕਰਦਾ ਹੈ, ਨਾਮ ਦਾ ਅਧਿਐਨ ਕਰਦਾ ਹੈ, ਅਧਿਆਸਨ ਕਰਦਾ ਹੈ, ਗੁਰੂ ਤੇ ਭਰੋਸਾ ਰੱਖਦਾ ਹੈ, ਪ੍ਰਮਾਤਮਾ ਨੂੰ ਆਪਣੇ ਹਿਰਦੇ 'ਚ ਵਸਾਉਂਦਾ ਹੈ, ਤਾਂ ਉਹਦੇ ਹਿਰਦੇ ਘਰ ਵਿੱਚ ਅੰਮ੍ਰਿਤ ਚੱਖਿਆ, ਉਹਨੂੰ ਅੰਮ੍ਰਿਤ ਰਸ ਪ੍ਰਾਪਤ ਹੁੰਦਾ ਹੈ। ਭਾਈ ਸਾਧਾਂ ਸੰਗ ਅਪਾਰ ਅਨਦਿਨ ਹਰ ਗੁਣ ਰਵੈ। ਸਾਧਾਂ ਸੰਗ, ਸਤ ਸੰਗਤ ਵਿੱਚ ਅਪਾਰ ਬੇਅੰਤ, ਜਿਹੜੀ ਸਾਧਾਂ ਸਾਧੂਆਂ ਦੀ ਸੰਗਤ ਹੈ ਬੜੀ ਅਪਾਰ ਹੈ, ਬੜੀ ਕਿਰਪਾ ਵਾਲੀ ਹੈ, ਬਖਸ਼ਿਸ਼ ਵਾਲੀ ਹੈ, ਬੜੀ ਬੇਅੰਤ ਹੈ। ਅਨਦਿਨ ਹਰ ਗੁਣ ਰਵੈ, ਅਨਦਿਨ ਭਾਵ ਦਿਨ ਰਾਤ ਕਰਕੇ ਸਤਸੰਗਤ ਦੇ ਵਿੱਚ ਕੋਈ ਜੁੜ ਜਾਵੇ, ਸਾਧੂ ਸੰਗਤ ਵਿੱਚ, ਮਹਾਂਪੁਰਖਾਂ ਦੀ ਸੰਗਤ ਵਿੱਚ, ਨਾਮ ਜਪਣ ਵਾਲੇ ਸੰਗਤ ਵਿੱਚ ਕੋਈ ਮਨ ਕਰਕੇ ਜੁੜ ਜਾਵੇ, ਪਰਮੇਸ਼ਰ ਦੇ ਵਿਰਾਗ ਵਿੱਚ, ਪ੍ਰੇਮ ਵਿੱਚ ਕੋਈ ਭਿੱਜ ਕੇ ਜੁੜ ਜਾਵੇ, ਤਾਂ ਗੁਰੂ ਦੀ ਕਿਰਪਾ ਹੁੰਦੀ ਹੈ, ਬੇਅੰਤ ਕਿਰਪਾ ਬਖਸ਼ਿਸ਼ ਹੁੰਦੀ ਹੈ। ਅਨਦਿਨ ਹਰ ਗੁਣ ਰਵੈ। ਅਨਦਿਨ ਦਾ ਭਾਵ ਹੈ ਦਿਨ ਰਾਤ ਕਰਕੇ ਹਰੀ ਦੇ ਗੁਣਾਂ ਵਿੱਚ ਉਹ ਜੀਵ ਰਵੈ, ਭਾਵ ਰਮਿਆ ਰਹਿੰਦਾ ਹੈ, ਹਰ ਵੇਲੇ ਨਾਮ ਵਿੱਚ ਸਿਮਰਨ ਵਿੱਚ ਭਿੱਜਿਆ ਰਹਿੰਦਾ ਹੈ ਭਾਈ। ਪਾਏ ਮਨੋਰਥ ਸਭ ਜੋਨੀ ਨਹਿ ਪਵੈ। ਸਭ ਮਨੋਰਥ ਕਿਹੜੇ ਨੇ ਭਾਈ? ਧਰਮ, ਅਰਥ, ਕਾਮ, ਮੋਕਸ਼, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਚਾਰ ਪਦਾਰਥ ਨੇ ਜੋ ਇਹਦੀਆਂ ਲੋੜਾਂ ਨੇ। ਧਰਮ ਕਹਿੰਦੇ ਨੇ ਪਰਮਾਤਮਾ ਨਾਲ ਜੁੜਨਾ, ਅਰਥ ਕਹਿੰਦੇ ਨੇ ਸੰਸਾਰੀ ਵਸਤੂਆਂ ਆਰਥਿਕ ਤੌਰ ਤੇ, ਕਾਮ ਮਨ ਦੀ ਕਾਮਨਾ, ਇੱਛਾ, ਸੁਭ ਇੱਛਾਵਾਂ, ਮੋਕਸ਼ ਕਹਿੰਦੇ ਨੇ ਮੁਕਤੀ ਨੂੰ। ਚਾਰ ਪਦਾਰਥ ਨੇ। ਪਾਏ ਮਨੋਰਥ ਸਭ, ਸਭ ਸਭ ਦਾ ਭਾਵ ਹੈ ਚਾਰੇ ਮਨੋਰਥ ਨੂੰ ਪ੍ਰਾਪਤ ਹੁੰਦੇ ਨੇ ਜੇ ਭਗਤੀ ਕਰਦਾ ਦਿਨ ਰਾਤ ਕਰਕੇ ਪਰਮੇਸ਼ਰ ਦੇ ਵਿਰਾਗ ਵਿੱਚ, ਗੁਰੂ ਦੇ ਹੁਕਮ ਵਿੱਚ ਰਹਿ ਕੇ, ਸਤ ਸੰਗਤ ਵਿੱਚ ਰਹਿ ਕੇ, ਮਾੜੀਆਂ ਬਿਰਤੀਆਂ ਤੋਂ, ਭੈੜੀਆਂ ਬਿਰਤੀਆਂ ਤੋਂ ਸੰਕੋਚ ਕਰਕੇ, ਰੱਬ ਦੇ ਭੈ ਵਿੱਚ ਰਹਿ ਕੇ ਅਣਦਿਨ ਭਗਤੀ ਕਰਦਾ ਭਾਈ, ਸਾਰੇ ਮਨੋਰਥਾਂ ਨੂੰ ਇਹ ਪਾ ਲੈਂਦਾ ਹੈ। ਜੋਨੀ ਨਹਿ ਪਵੈ, ਫਿਰ ਕਿਸੇ ਹੋਰ ਜੂਨੀ ਵਿੱਚ ਨਹੀਂ ਪੈਂਦਾ ਭਾਈ। ਸਭ ਕਿਸ ਕਰਤੇ ਹੱਥ ਕਾਰਨ ਜੋ ਕਰੈ। ਇਹ ਭਾਈ ਕਿਸੇ ਦੇ ਆਪਣੇ ਜ਼ੋਰ ਨਾਲ ਨਹੀਂ ਕੋਈ ਚੀਜ਼ ਹੁੰਦੀ। ਸਾਰੀ ਦੁਨੀਆ ਨਾਮ ਜਪਦੀ ਹੈ, ਸਾਰੀ ਦੁਨੀਆ ਸੇਵਾ ਕਰਦੀ ਹੈ, ਪਰ ਸਾਰੇ ਪਰਮੇਸ਼ਰ ਨੂੰ ਪ੍ਰਵਾਨ ਨਹੀਂ ਹੁੰਦੇ, ਵਿਰਲੇ ਵਿਰਲੇ ਨੇ। ਜਗ ਮੈਂ ਉਤਮ ਕਾਢੀਐ ਵਿਰਲੇ ਕੇਈ। ਜਿਹੜਾ ਬਹੁਤੀਆਂ ਮਿੰਨਤਾਂ ਕਰਦਾ, ਬਹੁਤੇ ਤਰਲੇ ਕਰਦਾ, ਬਿਸਰ ਨਹੀਂ ਦਾਤਾਰ ਆਪਣਾ ਨਾਮ ਦੇਵੋ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਬਹਿ ਬਹਿ ਚੱਲੇ ਜੀ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਜਿਹਦੇ ਅੰਦਰ ਹਿਰਦੇ 'ਚ ਤੜਫ ਪੈਦਾ ਹੁੰਦੀ ਹੈ, ਸਭ ਕਿਸ ਕਰਤੇ ਹੱਥ ਕਾਰਨ ਜੋ ਕਰੈ, ਇਹ ਸਭ ਕੁਝ ਪਰਮੇਸ਼ਰ ਦੇ ਹੱਥ ਹੈ ਭਾਈ। ਜਿਹਨੂੰ ਉਹ ਨੇੜੇ ਲਾਉਂਦਾ ਹੈ, ਉਹ ਨੇੜੇ ਲੱਗ ਜਾਂਦਾ ਹੈ। ਕਾਰਨ ਜੋ ਕਰੈ, ਜੋ ਪਰਮੇਸ਼ਰ ਕਰਦਾ ਹੈ, ਉਹੀ ਹੋਣਾ ਹੈ ਭਾਈ। ਕਿਸੇ ਮਨੁੱਖ ਕੋਲ ਆਪਣਾ ਜ਼ੋਰ ਨਹੀਂ ਹੈ ਭਾਈ। ਨਾਨਕ ਮੰਗੈ ਦਾਨ ਸੰਤਾਂ ਧੂਰ ਤਰੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਗੁਰੂ ਨਾਨਕ ਦੇਵ ਜੀ ਨੂੰ ਸਨਮੁਖ ਰੱਖ ਕੇ ਪ੍ਰਮਾਨ ਕਰਦੇ ਹਨ, ਹੇ ਨਾਨਕ ਜੀ, ਮੈਂ ਐਸੇ ਸੰਤਾਂ ਦੀ, ਇਹੋ ਜਿਹੇ ਸਾਧੂਆਂ ਦੀ ਧੂਰੀ ਮੰਗਦਾ ਹਾਂ, ਜਿਹਦੀ ਧੂ ਜਿਹੜੀ ਧੂਰੀ ਦੇ ਮਿਲਣ ਦੇ ਕਰਕੇ ਇਸ ਭਵਜਲ ਸੰਸਾਰ ਵਿੱਚੋਂ ਤਰ ਜਾਈਦਾ ਹੈ। ਮਹੱਲਾ ਪੰਜਵਾਂ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪੰਜਵੇਂ ਗੁਰੂ।
ਤਿਸਨੋ ਮਨ ਵਸਾਏ ਜਿਨ ਉਪਾਇਆ। ਜਿਹਨੇ ਸਾਨੂੰ ਪੈਦਾ ਕੀਤਾ ਭਾਈ, ਦੀਨੇ ਹਸਤ ਪਾਪ ਕਾ ਨੇਤਰ ਰਸਨਾ, ਤਿਸੇ ਤਿਆਗ ਅਵਰ ਸੰਗ ਰਚਨਾ, ਐਸੇ ਦੋਖ ਮੂੜ ਅੰਧ ਜਾਪੇ, ਨਾਨਕ ਕਾਢ ਲਿਓ ਪ੍ਰਭ ਆਪੇ। ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਦ ਤਿਸੇ ਧਿਆਈ। ਜਿਹਨੇ ਤੈਨੂੰ ਬਣਾਉਣਾ ਕੀਤਾ ਹੈ, ਤੈਨੂੰ ਬਣਾਇਆ ਹੈ, ਤੇਰੀ ਮੂਰਤ ਘੜੀ ਹੈ, ਮਾਤਾ ਦੇ ਉਦਰ ਵਿੱਚ ਰੱਖਿਆ ਕੀਤੀ ਹੈ, ਹੱਥ ਪੈਰ ਲਾਏ ਨੇ, ਸੋਹਣਾ ਮੁਖੜਾ ਲਾਇਆ। ਤੇ ਮਹਾਰਾਜ ਜੀ ਕਹਿੰਦੇ ਨੇ ਤਿਸਨੋ ਮਨ ਵਸਾਏ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ ਮਨੁੱਖ ਜਿਹਨੇ ਤੇਰੀ ਬਣਤ ਬਣਾਈ ਹੈ, ਜਿਹਨੇ ਤੈਨੂੰ ਪੈਦਾ ਕੀਤਾ ਹੈ, ਉਹਨੂੰ ਮਨ ਵਿੱਚ ਵਸਾਉਣਾ ਕਰ। ਜਿਨ ਜਿਨ ਧਿਆਇਆ ਖਸਮ ਤਿਨ ਸੁਖ ਪਾਇਆ। ਜਿਨ੍ਹਾਂ ਨੇ ਵੀ ਮਸਕਤ ਘਾਲ ਕੇ ਸੰਸਾਰ ਰੂਪੀ ਰਸਾਂ ਤੋਂ ਮੁਖ ਮੋੜ ਕੇ ਪਰਮਾਤਮਾ ਦੇ ਨਾਲ, ਖਸਮ ਦੇ ਨਾਲ, ਭਾਵ ਸਾਡੀ ਆਤਮਾ ਦਾ ਪਤੀ ਪਰਮੇਸ਼ਰ ਪਿਆਰਾ, ਉਹਦੇ ਨੂੰ ਉਹਨੂੰ ਧਿਆਉਣਾ ਕੀਤਾ ਹੈ, ਯਾਦ ਕਰਨਾ ਕੀਤਾ ਹੈ, ਉਹਦਾ ਸਿਮਰਨ ਕਰਨਾ ਕੀਤਾ ਹੈ, ਉਹਦੀ ਯਾਦ ਵਿੱਚ ਜੁੜਨਾ ਕੀਤਾ ਹੈ। ਉਹਨਾਂ ਨੇ ਭਾਈ ਇਸ ਸੰਸਾਰ ਦੇ ਵਿੱਚੋਂ ਪਰਮਾਤਮਾ ਦੇ ਨਾਮ ਦਾ, ਪਰਮਾਤਮਾ ਦੇ ਮਿਲਾਪ ਦਾ ਸੁੱਖ ਪਾਇਆ ਹੈ। ਸਫਲ ਜਨਮ ਪ੍ਰਵਾਨ ਗੁਰਮੁਖ ਆਇਆ। ਜਿਨ੍ਹਾਂ ਨੇ ਨਾਮ ਜਪ ਕੇ ਆਪਣਾ ਜੀਵਨ ਸਫਲਾ ਕੀਤਾ ਹੈ, ਉਹ ਪ੍ਰਵਾਨ ਹੋ ਗਏ ਹਨ ਪਰਮੇਸ਼ਰ ਨੂੰ। ਉਹ ਗੁਰਮੁਖ, ਉਹਨਾਂ ਦਾ ਆਉਣਾ ਜਾਣਾ ਸਫਲਾ ਹੋਇਆ ਹੈ ਭਾਈ। ਹੁਕਮੈ ਬੁੱਝ ਨਿਹਾਲ ਖਸਮ ਫਰਮਾਇਆ। ਹੁਕਮੈ ਬੁੱਝ ਨਿਹਾਲ, ਹੁਕਮ ਨੂੰ ਬੁੱਝ ਕੇ ਪਰਮੇਸ਼ਰ ਨੂੰ, ਪਰਮਾਤਮਾ ਨੂੰ, ਉਹਦੇ ਹੁਕਮ ਨੂੰ ਬੁੱਝ ਕੇ ਫੇਰ ਕਿਤੇ ਜਾ ਕੇ ਉਹਦੀ ਨਿਹਾਲਤਾ, ਉਹਦੀ ਨਜ਼ਰ ਨੂੰ ਪਾਇਆ ਜਾਂਦਾ ਭਾਈ। ਇਹ ਖਸਮ ਫਰਮਾਇਆ, ਇਹ ਸਾਨੂੰ ਗੁਰੂ ਨੇ ਯਾਦ ਕਰਾਇਆ ਭਾਈ, ਉਹਦੇ ਹੁਕਮ ਵਿੱਚ ਚੱਲ। ਜਿਸ ਹੋਆ ਆਪ ਕਿਰਪਾਲ ਸੋ ਨਹਿ ਭਰਮਾਇਆ। ਭਾਈ ਜਿਹਦੇ ਤੇ ਗੁਰੂ ਦੀ ਕਿਰਪਾ ਹੁੰਦੀ ਹੈ, ਆਪਣਾ ਜ਼ੋਰ ਨਹੀਂ ਕੋਈ ਹੈ। ਜ਼ੋਰ ਨਾ ਜੀਵਨ ਮਰਨਾ, ਜੋ ਜ਼ੋਰ ਨਾ ਜੀਵਨ ਮਾਰਨਾ ਮਾਰਨਾ, ਜ਼ੋਰ ਨਾ ਜੀਵਨ ਮਰਨਾ ਜ਼ੋਰ। ਜਿਹੜਾ ਨਾ ਮਰਨ ਵਿੱਚ ਜ਼ੋਰ ਹੈ, ਨਾ ਜਿਉਣ ਵਿੱਚ ਜ਼ੋਰ ਹੈ, ਨਾ ਇਹਦੇ ਚੰਗੇ ਹੋਣ ਵਿੱਚ ਜ਼ੋਰ ਹੈ। ਜ਼ੋਰ ਇਹਦਾ ਕਿਤੇ ਨਹੀਂ ਚੱਲਦਾ। ਜ਼ੋਰ ਨਾ ਰਾਜ ਮਲ ਮਨਸੋ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਸੁੱਟੈ ਸੰਸਾਰ। ਇਹਦੇ ਕੋਲੇ ਕੋਈ ਜ਼ੋਰ ਨਹੀਂ ਹੈ ਭਾਈ। ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਜਿਸ ਹੋਆ ਆਪ ਕਿਰਪਾਲ, ਜਿਹੜੀਆਂ ਇਹ ਬਿਰਤੀਆਂ ਨੇ, ਚੰਗੀਆਂ ਬਿਰਤੀਆਂ ਨੇ, ਚੰਗਾ ਇਹ ਸੁਭਾਅ ਏ, ਪ੍ਰਭੂ ਦੇ ਗੁਣ ਨੇ, ਇਹ ਉਹਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦੇ ਨੇ। ਜਿਸ ਹੋਆ ਆਪ ਕਿਰਪਾਲ ਨਹਿ ਭਰਮਾਇਆ, ਉਹ ਮਾਇਆ ਵਿੱਚ ਨਹੀਂ ਭਰਮਦਾ, ਝੂਠ ਵਿੱਚ, ਠੱਗੀ 'ਚ, ਚੋਰੀ 'ਚ ਲੁਭਾਏ ਮਾਨ ਨਹੀਂ ਹੁੰਦਾ। ਭੈੜੀਆਂ ਬਿਰਤੀਆਂ ਵਿੱਚ ਉਹਨਾਂ ਉਹਦੇ ਤੇ ਕੋਈ ਅਸਰ ਨਹੀਂ ਹੁੰਦਾ, ਜਿਹਦੇ ਤੇ ਪਰਮੇਸ਼ਰ ਦੀ ਭਾਈ ਕਿਰਪਾ ਹੁੰਦੀ ਹੈ। ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ।
ਇਹ ਭਾਈ ਭਾਣੇ ਦੀ ਗੱਲ ਹੈ। ਜਿਹੜਾ ਰੱਬ ਦਾ ਪਿਆਰਾ ਹੁੰਦਾ ਹੈ, ਉਹ ਦੁੱਖ ਤੇ ਸੁੱਖ ਨੂੰ ਇੱਕ ਕਰਕੇ ਜਾਣਦਾ। ਜੋ ਜੋ ਦਿੱਤਾ ਖਸਮ, ਜੋ ਜੋ ਦਾ ਭਾਵ ਹੈ ਦੁੱਖ ਤੇ ਸੁੱਖ। ਜਿਹੜਾ ਵੀ ਪਰਮੇਸ਼ਰ ਨੇ ਦਿੱਤਾ, ਭਾਵੇਂ ਦੁੱਖ ਆਇਆ ਭਾਵੇਂ ਸੁੱਖ ਆਇਆ, ਰੱਬ ਦੇ ਪਿਆਰੇ ਨੇ ਪਰਮੇਸ਼ਰ ਦੇ ਹੁਕਮ ਵਿੱਚ ਰਹਿ ਕੇ ਉਹਨੂੰ ਸੁੱਖ ਕਰਕੇ ਮੰਨਿਆ, ਉਹਨੂੰ ਆਨੰਦ ਕਰਕੇ ਮੰਨਿਆ, ਉਹਨੂੰ ਪਰਮੇਸ਼ਰ ਦਾ ਭਾਣਾ ਮੰਨ ਕੇ ਹਿਰਦੇ ਵਿੱਚ ਵਸਾਇਆ, ਗਿਲਾ ਨਹੀਂ ਕੀਤੀ। ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ। ਜੋ ਪਰਮੇਸ਼ਰ ਨੇ ਵਸਤੂਆਂ ਦਿੱਤੀਆਂ, ਜੋ ਵੀ ਪਰਮੇਸ਼ਰ ਵੱਲੋਂ ਹੁਕਮ ਪਰਮਾਤਮਾ ਵੱਲੋਂ ਬਖਸ਼ਿਸ਼ ਹੋਈ, ਉਹਨੂੰ ਭਾਣੇ ਵਿੱਚ ਰਹਿ ਕੇ ਉਹਦੇ 'ਚ ਆਨੰਦ ਮਾਣਿਆ। ਨਾਨਕ ਜਿਸੈ ਦਿਆਲ ਬੁਝਾਏ ਹੁਕਮ ਮਿੱਤ। ਪਰਮੇਸ਼ਰ ਜੀ ਦੇ ਦਿਆਲ ਹੋ ਜਾਂਦਾ ਭਾਈ, ਉਹਨੂੰ ਆਪਣੇ ਹੁਕਮ ਅਪਾਰ ਬੇਅੰਤ ਜਿਹੜੇ ਹੁਕਮ ਨੇ, ਜਿਹੜੀ ਉਹਦੀ ਪ੍ਰਭੂ ਦੀ ਦਿਆਲਤਾ ਹੈ, ਅਪਾਰਤਾ ਹੈ, ਬੇਅੰਤਤਾ ਹੈ, ਗਤਮਿਤ ਹੈ, ਜਿਹੜੀ ਉਹਦੀ ਪ੍ਰਭੂ ਸ਼ਕਤੀ ਹੈ। ਨਾਨਕ ਜਿਸੇ ਦਿਆਲ, ਜਿਹਦੇ ਤੇ ਦਿਆਲ ਹੋ ਜਾਵੇ ਪਰਮੇਸ਼ਰ, ਉਹ ਆਪਣੀ ਗਤਮਿਤ, ਆਪਣੀ ਮਿੱਤ ਨੂੰ, ਆਪਣੀ ਅਪਾਰ ਬੇਅੰਤ ਸ਼ਕਤੀ ਨੂੰ ਬੁਝਾ ਦਿੰਦਾ ਹੈ, ਜਣਾ ਦਿੰਦਾ ਹੈ ਭਾਈ। ਜਿਸੈ ਭੁਲਾਏ ਆਪ ਮਰ ਮਰ ਜੰਮੈ ਨਿਤ। ਜਿਨ੍ਹਾਂ ਤੇ ਪਰਮੇਸ਼ਰ ਦੀ ਕਰੋਪੀ ਹੋ ਜਾਵੇ, ਨਦਰ ਪੱਠੀ ਜੇ ਕਰੇ ਸੁਲਤਾਨਾ ਕਾ ਪਰਾਇਦਾ। ਜਿਨ੍ਹਾਂ ਤੇ ਨਦਰ ਪੱਠੀ ਹੋ ਜਾਵੇ ਭਾਈ, ਜਿਨ੍ਹਾਂ ਤੇ ਨਜ਼ਰ ਨਾ ਕਰੇ ਰੱਬ ਪਰਮੇਸ਼ਰ ਪਰਮਾਤਮਾ। ਨਜ਼ਰ ਦੀ ਗੱਲ ਹੈ ਭਾਈ, ਨਜ਼ਰ ਕਿਹਦੇ ਹੁੰਦੀ ਹੈ? ਜਿਹੜੇ ਪਰਮੇਸ਼ਰ ਦੇ ਭਾਣੇ ਵਿੱਚ ਚੱਲਦੇ ਨੇ। ਸੋ ਸਿੱਖ ਸਖਾ ਬੰਧ ਪਹਿ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਉਹੀ ਸਿੱਖ ਹੈ ਜਿਹੜਾ ਗੁਰੂ ਦੇ ਭਾਣੇ ਚ ਆ ਜਾਵੇ, ਗੁਰੂ ਦੇ ਹੁਕਮ ਚ ਆ ਜਾਵੇ। ਦੁਨੀਆ ਬੜੀ ਲੁਭਾਈ ਮਾਨ ਹੈ, ਇਹ ਬਿਸ ਗੰਦਲਾਂ ਧਰੀਆਂ ਖੰਡ ਲਿਵਾੜ, ਖੰਡ ਨਾਲ ਲਵੇੜ ਕੇ ਵਿਆਹ ਦੀਆਂ ਗੰਦਲਾਂ ਨੇ, ਬਿਸ ਗੰਦਲਾਂ। ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਇਹ ਬਿਸ ਗੰਦਲਾਂ ਧਰੀਆਂ ਖੰਡ ਲਿਵਾੜ, ਖੰਡ ਦੀਆਂ ਖੰਡ ਚ ਲਪੇਟ ਕੇ ਰੱਖੀਆਂ ਨੇ, ਹੈ ਵਿਆਹ ਦੀਆਂ ਗੰਦਲਾਂ। ਮਨੁੱਖ ਨੂੰ, ਦੁਨੀਆਦਾਰੀ ਨੂੰ ਇਹ ਮਿੱਠੀਆਂ ਲੱਗਦੀਆਂ ਨੇ, ਇਸ ਕਰਕੇ ਪ੍ਰਮਾਤਮਾ ਨੂੰ ਛੱਡ ਕੇ ਇੱਧਰ ਨੂੰ ਦੌੜਦਾ ਹੈ। ਤੇ ਜਿਸੇ ਭੁਲਾਏ ਆਪ ਮਰ ਮਰ ਜੰਮੈ ਨਿਤ, ਜਿਨ੍ਹਾਂ ਨੂੰ ਇਹ ਵਿਆਹ ਦੀਆਂ ਗੰਦਲਾਂ ਚੰਗੀਆਂ ਜਨਾਤੀਆਂ, ਭੁਲਾ ਦਿੱਤਾ ਰਸਤਾ ਰੱਬ ਦਾ, ਗੁਰੂ ਦਾ, ਪਰਮੇਸ਼ਰ ਦਾ, ਪ੍ਰਮਾਤਮਾ ਦਾ, ਸਤਸੰਗ ਦਾ ਰਸਤਾ ਭੁਲਾ ਦਿੱਤਾ, ਉਹਨੂੰ ਇਹ ਸੰਸਾਰ ਮਿੱਠਾ ਲੱਗਦਾ ਹੈ। ਤੇ ਇੱਥੇ ਕੀ ਹੁੰਦਾ ਫਿਰ? ਭੁਲਾ ਦਿੱਤਾ ਪਰਮੇਸ਼ਰ ਨੇ, ਫਿਰ ਵਾਰ-ਵਾਰ ਮਰਦਾ ਜੰਮਦਾ ਜੰਮਦਾ ਮਰਦਾ, ਮਰ ਮਰ ਜੰਮੈ ਨਿਤ, ਭਾਵ ਫਿਰ ਉਹ ਜੂਨੀਆਂ ਵਿੱਚ ਪੈ ਜਾਂਦਾ ਹੈ ਭਾਈ। ਪੌੜੀ ਨਿੰਦਕ ਮਾਰੀ ਤਤਕਾਲ ਖਿਨ ਟਿਕਣ ਨਾ ਦਿੱਤੇ। ਹੈ ਤਾਂ ਪਰਮੇਸ਼ਰ ਦੇ ਪੈਦਾ ਕੀਤੇ ਹੋਏ ਨਿੰਦਕ, ਕਿਰਤ ਨਿੰਦਕ ਕਾ ਧੁਰ ਹੀ ਪਿਆ, ਉਹਦਾ ਕਰਮ ਸੀ। ਪਰ ਪਰਮੇਸ਼ਰ ਪਰਮਾਤਮਾ ਜਦੋਂ ਕੋਈ ਭਗਤ ਦੀ ਨਿੰਦਿਆ ਜ਼ਿਆਦਾ ਕਰਦਾ, ਭਗਤ ਦੇ ਉੱਪਰ ਕੋਈ ਨਿੰਦਕ ਜ਼ੋਰ ਦਿਖਾਉਂਦਾ ਹੈ, ਤਾਂ ਤਤਕਾਲ ਉਸੇ ਟਾਈਮ ਖਿਨ ਵਿੱਚ ਪਰਮਾਤਮਾ ਉਹਦਾ ਨਾਸ਼ ਕਰ ਦਿੰਦਾ ਹੈ, ਖਿਨ ਵਿੱਚ ਉਹਨੂੰ ਨਸ਼ਟ ਕਰ ਦਿੰਦੇ ਹਨ ਭਾਈ। ਪ੍ਰਭ ਦਾਸ ਕਾ ਦੁੱਖ ਨਾ ਖਵ ਸਕੈ, ਫੜ ਜੋਨੀ ਜੁੱਤੇ। ਪ੍ਰਭ ਦਾਸ ਕਾ ਦੁੱਖ ਨਾ ਖਵ ਸਕੈ, ਸਹਿ ਨਹੀਂ ਸਕਦਾ। ਕੋਈ ਦਾਸਾਂ ਦੇ ਉੱਪਰ ਕੋਈ ਜ਼ੋਰ ਚਲਾਵੇ ਨਾ, ਫਿਰ ਪਰਮਾਤਮਾ ਸਹਿ ਨਹੀਂ ਸਕਦਾ। ਕੋਈ ਸਾਧੂ ਦੀ, ਕੋਈ ਸੰਤਾਂ ਦੀ, ਗੁਰਸਿੱਖ ਦੀ, ਸੇਵਾਦਾਰ ਦੀ ਕੋਈ ਬਦਖੋਈ ਕਰੇ, ਨਿੰਦਿਆ ਕਰੇ, ਕੋਈ ਉਹਨੂੰ ਨੀਚਾ ਦਿਖਾਉਣਾ ਕਰੇ, ਉਹਨੂੰ ਭੰਡਣਾ ਕਰੇ, ਤਾਂ ਪਰਮੇਸ਼ਰ ਸਹਿ ਨਹੀਂ ਸਕਦਾ ਇਹ ਗੱਲ। ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਕੋਈ ਦੁੱਖ ਦਿੰਦਾ ਉਹਨਾਂ ਨੂੰ, ਪਰਮੇਸ਼ਰ ਨੂੰ ਦੁੱਖ ਹੁੰਦਾ ਹੈ। ਕੋਈ ਸਾਧੂਆਂ ਨੂੰ ਸੁੱਖ ਦਿੰਦਾ ਤਾਂ ਪਰਮੇਸ਼ਰ ਨੂੰ ਸੁੱਖ ਮਿਲਦਾ ਹੈ। ਇਹ ਪਰਮੇਸ਼ਰ ਦੇ ਨਾਮ ਦੀ ਤੇ ਭਗਤਾਂ ਦੀ ਵਡਿਆਈ ਹੈ ਭਾਈ। ਪ੍ਰਭ ਦਾਸ ਕਾ ਦੁੱਖ ਨਾ ਖਵ ਸਕੈ, ਫੜ ਜੋਨੀ ਜੁੱਤੇ। ਤੇ ਇਹਨਾਂ ਨੂੰ ਕੀ ਕਰਦਾ ਕਰਦੇ ਨੇ ਮਹਾਰਾਜ ਜੀ? ਫੜ ਕੇ ਨਾ ਫਿਰ ਜੋਨੀਆਂ ਦੇ ਵਿੱਚ ਸੁੱਟ ਦਿੰਦੇ ਹਨ ਭਾਈ, ਪਾਪ ਜਨਮ ਮਰਨ ਦੇ ਵਿੱਚ ਨਰਕਾਂ ਵਿੱਚ ਪਹੁੰਚਾ ਦਿੰਦੇ ਹਨ। ਮੱਥੇ ਵਾਲ ਪਸਾਰਿਆਂ ਜਮ ਮਾਰਗ ਮੁੱਤੇ। ਇੰਨਾ ਪਰਮੇਸ਼ਰ ਨੂੰ ਇੰਨਾ ਰੋਹ ਆਉਂਦਾ ਪਰਮੇਸ਼ਰ ਨੂੰ, ਇੰਨਾ ਵੀਰ ਰਸ ਆਉਂਦਾ ਪਰਮੇਸ਼ਰ ਨੂੰ, ਮੱਥੇ ਵਾਲ ਪਸਾਰਿਆਂ ਨੂੰ, ਮੱਥੇ ਦੇ ਵਾਲਾਂ ਤੋਂ ਫੜ ਕੇ ਜਮ ਮਾਰਗ ਮੁੱਤੇ, ਜਿਹੜੇ ਜਮਾਂ ਦੇ ਮਾਰਗ ਨੇ, ਜਮਾਂ ਦੇ ਰਸਤੇ ਨੇ, ਉਹਨਾਂ ਦੇ ਵਿੱਚ ਪਰਮੇਸ਼ਰ ਸੁੱਟ ਦਿੰਦੇ ਹਨ ਭਾਈ। ਦੁੱਖ ਲੱਗੈ ਬਿਲਲਾਣੀਆਂ ਨਰਕ ਘੋਰ ਸੁੱਤੇ। ਐਸੇ ਦੁੱਖ ਫਿਰ ਉਹਨਾਂ ਨੂੰ ਬਿਲਲਾਣੀਆਂ ਬਿਰਲਾਪ ਕਰਦੇ ਨੇ, ਬੜੇ ਤੜਫਦੇ ਨੇ ਨਰਕਾਂ 'ਚ ਭਾਈ। ਫਿਰ ਨਰਕ ਘੋਰ ਸੁੱਤੇ, ਨਰਕਾਂ ਵਿੱਚ ਘੋਰ ਸੁੱਤੇ ਭਾਵ ਅਗਿਆਨ ਦੀ ਨੀਂਦ ਵਿੱਚ ਨਰਕਾਂ ਵਿੱਚ ਗਿਰ ਜਾਂਦੇ ਨੇ, ਫਿਰ ਦੁੱਖ ਪਾਉਂਦੇ ਨੇ, ਬਿਲਲਾਉਂਦੇ ਨੇ, ਬਿਲਕਦੇ ਨੇ ਭਾਈ। ਫਿਰ ਉਹ ਕੰਠ ਲਾਈ ਦਾਸ ਰਖਿਆਨ ਨਾਨਕ ਹਰ ਸੱਤੇ। ਕੰਠ ਲਾਏ ਦਾਸ ਰਖਿਆਨ, ਜਿਹੜੇ ਦਾਸ ਬਣ ਕੇ ਰਹਿੰਦੇ ਨੇ, ਗੁਰੂ ਦੇ ਦਾਸ, ਗੁਰੂ ਦੇ ਪਿਆਰੇ, ਗੁਰੂ ਦੇ ਪਰਮੇਸ਼ਰ ਦੇ ਬੱਚੇ ਬਣ ਕੇ ਰਹਿੰਦੇ ਨੇ, ਉਹਦੇ ਸਿੱਸ ਬਣ ਕੇ ਰਹਿੰਦੇ ਨੇ, ਗੁਰੂ ਨਾਲ ਜੁੜਦੇ ਨੇ, ਗੁਰੂ ਦੇ ਹੁਕਮ ਨੂੰ, ਗੁਰੂ ਦੇ ਰਜ਼ਾ ਨੂੰ ਪਿਆਰ ਕਰਦੇ ਨੇ ਭਾਈ। ਪਰਮੇਸ਼ਰ ਉਹਨਾਂ ਨੂੰ ਕੰਠ ਲਾ ਕੇ ਰੱਖਦਾ, ਆਪਣੀ ਸਾਥੀ ਨਾਲ ਲਾ ਕੇ ਰੱਖਦਾ ਭਾਈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਗੁਰੂ ਨਾਮ ਤੇ ਸਿੱਖ ਤੇ ਪਰਮਾਤਮਾ ਦੀ ਮਹਿਮਾ ਨੂੰ ਇਸ ਸ਼ਬਦ ਵਿੱਚ ਪ੍ਰਚਾਰਿਆ ਹੈ। ਇਹਦੇ ਵਿੱਚ ਸਾਨੂੰ ਮਹਾਰਾਜ ਜੀ ਨੇ ਸਮਝਾਉਣਾ ਕੀਤਾ ਹੈ। ਮਹਾਰਾਜ ਜੀ ਦੇ ਇਹ ਪਵਿੱਤਰ ਉਪਦੇਸ਼ ਨੂੰ ਆਪਾਂ ਸਾਰੇ ਜਾਣਿਆਂ ਨੇ ਮੰਨਣਾ ਹੈ ਭਾਈ। ਮਾੜੇ ਪਾਸਿਆਂ ਤੋਂ ਕਿਨਾਰਾ ਵਟਣਾ, ਚੰਗੇ ਪਾਸਿਆਂ ਨੂੰ ਅਸੀਂ ਨੇ ਆਪਣਾ ਰਸਤਾ ਅਪਣਾਉਣਾ, ਫੇਰ ਹੀ ਅਸੀਂ ਗੁਰੂ ਦੇ ਸਿੱਖ ਹਾਂ, ਫੇਰ ਹੀ ਅਸੀਂ ਸਤਸੰਗੀ ਹਾਂ। ਆਓ ਪਿਛਲੀ ਪੰਕਤੀ ਪੜ੍ਹ ਕੇ ਆਪਾਂ ਸਮਾਪਤੀ ਕਰੀਏ, ਫਿਰ ਸਹਿਜ ਪਾਠ ਪ੍ਰਾਰੰਭ ਹੋਵੇਗਾ। ਦੁੱਖ ਲੱਗੈ ਬਿਲਲਾਣੀਆਂ ਨਰਕ ਘੋਰ ਸੁਤੇ। ਕੰਠ ਲਾਏ ਦਾਸ ਰਖਿਅਨ, ਨਾਨਕ ਹਰ ਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।